ਲੋ ਜੀ, ਦਿਹਾੜੀ ਪੈ ਗਈ ਆਪਣੀ। ਉਧਰ ਖੜਾ ਬਿੱਲਾ। ਹਾਂ,
ਦੇ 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 ਆ ਵੀ ਦੇ ਦੇ ਹੁਣ।
ਚੱਲ ਹੁਣ ਬੰਦ ਆ ਪੁੱਤ ਉਹ।
ਖੂਹ ਤਾਂ ਬਹੁਤ ਟੌਪ ਦਾ ਬਣਿਆ ਹੋਇਆ ਇੱਥੇ ਪਿੰਡ ਦੇ ਵਿੱਚ।
ਆ ਦੇਖ ਲਈ ਫਿਰ ਆ ਜਾ। ਲੋ ਵੀ ਖੂਹ ਹੈਗੇ ਨੇ ਪਿੰਡ ਦੇ ਵਿਚਾਲੇ ਬਣਿਆ ਹੋਇਆ।
ਵਿੱਚ ਨਾ ਗਿਰ ਜੀ।
ਤੈਨੂੰ ਛੱਡ ਦੇਣਾ ਵਿੱਚ ਅੱਜ ਮੈਂ, ਠੀਕ ਹੈ? Rasam ਨੂੰ ਛੱਡਿਆ ਹੁਣ।
ਨਹੀਂ ਦੋ ਤੇ
ਹਾਂ, ਲੋ ਜੀ, ਭੂਆ ਦੇ ਘਰੇ ਆਏ ਵੀ ਸੀ ਇੱਧਰ, ਹੁਣ ਚੱਲੇ ਤੇ ਵਾਪਸ ਅਸੀਂ।
ਬੰਦਾ ਤਾਂ ਖੁੱਲਾ ਬਾਹਰ ਬੁੰਦਾ
ਉਹ ਕੌਣ ਆ ਕਿੱਧਰ? ਪਿੱਛੇ ਪਿੱਛੇ, ਹੌਲੀ ਹੌਲੀ
ਦੇਖਣਾ ਵਿੱਚ ਨਾ ਗਿਰ
ਚੱਲ। ਤੈਨੂੰ ਸੱਟਾਂ ਵਿੱਚ ਇਹਦੇ ਹੁਣ।
ਵਿੱਚ ਨਾ ਗਿਰ ਜੀ,
ਉਹ ਬੱਲੇ ਬੱਲੇ ਬੱਲੇ, ਇਹ ਤਾਂ ਬਹੁਤ ਡੂੰਘਾ ਬਾਈ, ਇਹਦਾ ਦਿਖਦਾ ਹੀ ਨਹੀਂ, ਬਹੁਤ ਡੂੰਘਾ।
ਰਮ ਵਿੱਚ ਨਾ ਗਿਰ ਜੀ। ਉੜੀ ਖੜੀ, ਠੀਕ ਆ।
ਹੂੰ, ਚੱਲ ਆ ਜਾਓ।
ਅੱਛਾ,
ਇੱਕ ਆ ਬਿਜਲੀ ਦੇ ਵਿੱਚ ਇੱਥੇ।
ਹਾਂ, ਇੱਧਰ ਵੀ ਹੈ।
ਆ ਜਾਓ, ਦਿਖਾ ਲਾਂਗੇ ਜੀ। ਇੱਧਰ ਵੀ ਆਈ ਲੇਡੀ ਆ।
ਹੂੰ।
ਵਿੱਚੋਂ ਕਿਆ ਹੋਇਆ?
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਉਹ ਵੀ ਖਾਸਾ ਦੂਰ
ਇਹ ਹੈ ਪਿੰਡ ਢੋਲੇ ਵਾਲਾ। ਅੱਛਾ, ਹਾਂ, ਆ ਵਧੀਆ ਬਣਾਇਆ ਪੂਰਾ ਹਨਾ।
ਦੇਖ।
ਹਾਂ, ਇਹ ਤੋਂ ਵੀ ਵਧੀਆ ਇੱਕ ਹੈ ਪਿੰਡ ਦੇ ਵਿੱਚ ਉੱਥੇ ਆ।
ਕਾਫੀ ਖੂਹ ਹੈ ਤੁਹਾਡੇ ਪਿੰਡ। ਪਿੱਛੇ ਰਹਿ ਪੁੱਤ।
ਹੁਣੇ
ਹਾਂ, ਇਹ ਦਿਖਦਾ ਨਾ ਥੱਲੇ।
ਦਿਖਾ ਦੇ,
ਹੱਥ ਫੜ ਕੇ ਰੱਖ ਪੁੱਤ।
ਉਹਨੂੰ ਫੜ ਕੇ ਰੱਖ।
ਆਵਾਜ਼ ਮਾਰ ਹੋ, ਫੇਰ ਸੁਣੂਗਾ ਤੇ।
ਊ ਕਮ ਸਤਾਈ।
ਹੂੰ, ਚੱਲ ਆ ਜਾ।
ਕਮ ਸਤਾਈ।
ਉਹ ਤਾਂ ਕਈ ਨੇ ਇੱਥੇ।
ਹਾਂ, ਆ ਰੱਖਿਆ ਲੱਗੀ ਮੈਂ ਉਹ ਜੇ ਵੀ ਹੈ ਗੇਟ ਨੇ ਵਾਲੇ ਪਾਣੀ
ਹਾਂ ਜੀ।
ਡੂੰਘੇ ਨੇ ਗਿਰ ਕੇ ਕਿਆ ਹੁਆ?
ਹੈ।
ਪਹਿਲਾਂ ਚੱਲਦੇ ਸੀਗੇ ਉਹ ਤਾਂ ਉਹ ਤਾਂ ਪਾਣੀ ਕੱਢਦੇ ਰਹੇ ਮੇਰੇ ਹੁਣ ਸੋਝੀ ਜੀ ਵੀ।
ਅੱਛਾ, ਹਾਂ,
ਹਾਂ ਜੀ। ਹੁਣੇ ਬੰਦ ਹੋਏ ਆ ਪਿੱਛੇ ਜੀ।
ਪਾਪਾ ਥੱਲੇ ਕੇ ਆਏ ਹੋ ਤੇ ਖੂਹ ਦੇ ਥੱਲੇ
ਸਹੀ ਹੈ, ਸਹੀ। ਕਿਹਦੇ ਪਾਣੀ ਹੁੰਦਾ ਰਾ ਪੁੱਤ ਉਹਦੇ ਵਿੱਚ। ਆ ਦੇਖੋ ਜੀ, ਰਾਮਦੇਵ ਸਾਡਾ।
ਆਏ ਨਾ।
ਹੈ।
ਸ਼ੀਸ਼ਾ ਸ਼ੀਸ਼ਾ ਖੋਲਿਓ, ਸ਼ੀਸ਼ਾ ਖੋਲਿਓ, ਖੋਲਿਓ।
ਓਕੇ ਜੀ, ਉਹ ਖੋਲਦਾ ਖੜਦਾ ਜਾ ਪੁੱਤ। ਮੀਂਹ ਤਾਂ ਫਿਰ ਤਿਆਰ ਆਉਣ ਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਸਹੀ।
ਸਹੀ ਹੈ। ਆਏ ਕੱਖ ਪਾ ਗਿਆ ਬੱਚੀ ਨੂੰ। ਹੋਰ ਵੀਰ ਜੀ ਕੱਖ ਪਾਉਂਦੇ ਜਾਂ ਪਵਾਇਆ ਕੱਖ। ਆਏ ਕੱਖ ਪਾ ਗਿਆ ਜੀ ਉਹਦੇ। ਹੈਗਾ ਟੋਕਰਾ ਤਸਲਾ ਹੈਗਾ ਕੋਈ? ਬੱਚੀ ਨੂੰ ਕੱਖ ਪਾ ਦੇਣਗੇ। ਅੱਜ ਸਵਾਰ ਕੇ ਸਵਾਰ ਕੇ ਨਾ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਇਹ ਅਗਲਾ।
ਹਾਂ, ਅੰਦਰੇ ਪਾਤੇ।
ਨਾ।
ਹੂੰ,
ਤੂੰ ਨਾ ਹੌਲਾ ਹੀ ਹੈ।
ਤੂੰ ਭਾਰਾ ਹੋ ਗਿਆ ਇਹ,
ਬਹੁਤ ਭਾਰਾ ਨਾਨੀ ਤੋਂ ਬੱਚਾ।
ਬਹੁਤ ਭਾਰਾ ਹੋ ਗਿਆ ਤੂੰ।
ਬਹੁਤ ਭਾਰਾ ਹੋ ਗਿਆ ਮੁੰਡਾ।
ਅੱਛਾ,
ਹੂੰ।
ਨਾਨੀ ਤੋਂ ਬੱਚਾ ਚੱਕਦੀ ਨਹੀਂ ਆ।
ਨਾਨੀ ਨੇ ਖਿਲਾਤਾ ਘਿਓ ਇਹਨੂੰ। ਨਾਨੀ।
ਬਾਲ ਆ ਗਿਆ ਮੂੰਹ ਚ।
ਓਹੋ ਓਹੋ ਬਿੱਲੀਆਂ।
ਜੀ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਜਾਰੀ ਹੈ। ਹੁਣ ਮੀਂਹ ਹਟਿਆ ਹੋਇਆ, ਪਹਿਲਾਂ ਪਹਿਲੇ ਤੜਕੇ ਨੂੰ ਪੰਜ ਕੁ ਵਜੇ ਮੀਂਹ ਬਹੁਤ ਪਿਆ ਤੇ ਹਜੇ ਵੀ ਪਾਣੀ ਖੜਾ ਦੇਖੋ। ਰੋਜ਼ ਦੋ ਤਿੰਨ ਘੰਟੇ ਪੈਂਦੇ ਹੀ ਪੈਂਦਾ। ਤੇ ਇੱਧਰ ਸਾਡੇ
ਉਹ ਕਰੀ ਜਾਵੇ ਉਹਦੇ ਵਿੱਚ ਇਹਦੇ ਮੈਂ ਉਹ ਕਰੀ ਜਾਵਾਂ ਤੇ ਵੇਚ ਗਿਆ ਨਾ, ਨਾਲੇ ਵੇਚ ਗਿਆ, ਟਾਈਮ ਵੀ ਹੁੰਦਾ ਆਉਣੇ ਦਾ।
ਹਾਂਜੀ ਦੱਸੋ ਕੀ ਕਹਿੰਦੇ? ਹਾਂ
ਹਾਂ ਬਈ, ਟਾਈਮ ਵੀ
ਹਾਂ
ਤੈਨੂੰ ਕਹਿੰਦੇ ਕਿ ਮੈਨੂੰ ਕਹਿਣਾ?
ਹੁੰਦਾ ਕੋਈ, ਤੁਹਾਨੂੰ ਕਹਿ ਰਹੇ
ਹਾਂ।
ਓਏ।
ਲਓ ਜੀ ਸਵੇਰੇ ਸਵੇਰੇ ਕਲਾਸ ਲੱਗ ਗਈ।
ਮੇਰੇ ਤੇ ਬਰੇ ਲਾ ਕੇ ਖਿਲਾਫ।
ਆਪਾਂ ਨੂੰ
ਅੜਾ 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 ਅੜਾ।
ਪਾਪਾ ਯਾਰ
ਹਾਂ ਆ ਮੀਂਹ ਆਊਗਾ ਹੁਣ ਆਊਗਾ। ਉਹ ਆਹ ਕੰਮ ਨਹੀਂ ਕਰਨੇ ਬਈ, ਆਹ ਕੰਮ ਨਹੀਂ ਕਰਨੇ ਹੈਗੇ, ਆਹ ਕੰਮ ਨਹੀਂ ਕਰਨੇ ਹੈਗੇ। ਉਹ ਨਹੀਂ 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 ਨਹੀਂ, ਉਹ ਕੁਛ ਨਹੀਂ ਕਰਦੇ ਵੀ ਰੱਟ ਪਾ ਲੈਣਾ। ਗੈ ਮੂਹਰੇ ਛੱਡ ਦੇ ਨੂੰ, ਉਹ ਗੈ ਨੂੰ ਬਾਚੋ ਕਰਾ ਦੇ।
ਗੰਦ ਬਾਪ।
ਏ ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ।
ਲੋਕ ਵੀਰ ਜੀ ਮੈਨੂੰ ਪਾਪਾ ਲਵਾ
ਹਟ ਜਾ ਹਟ ਜਾ ਹਟ ਜਾ, ਰਹਿਣ ਦੇ,
ਪਾਪਾ ਵੀਰ ਨੂੰ ਲਵਾਣਾ ਗਾਨੂੰ
ਛਾਂ ਕਰ ਦੇ ਬੈ।
ਕਹਿੰਦੀ ਗੱਲੀ ਪਈ ਆ।
ਚੱਲ ਆ ਜਾਓ ਇੱਧਰ ਹੁਣ। ਮੀਂਹ ਪਿਆ ਵਾ ਉਹਦੇ ਉੱਪਰ, ਮੀਂਹ ਪਿਆ ਹੋਇਆ। ਇੱਧਰ ਦੇਖੀ ਮੜਾ ਜਾ, ਉਹ ਇੱਧਰ ਦੇਖੀ।
ਨਾ ਦੋ ਤਿੰਨ।
ਲੈ
ਇੱਕ ਹੱਥ ਦੂਆ ਹੱਥ ਨਹੀਂ ਲਾਉਣਾ ਪਰ। ਇੱਕ ਹੱਥ ਨਾਲ।
ਯਾਰ ਸਾਰੀ ਦਿਹਾੜੀ ਦਾ ਰੱਖ ਮੈਨੂੰ
ਲੈ ਹੁਣ ਤਾਂ ਆਊਟ ਹੋ ਗਏ।
ਜੀ। ਆਪਣੀ ਆ ਗਈ ਬੈਟਿੰਗ, ਆਪਾਂ ਜਿੱਤ ਚੁੱਕੇ ਹਾਂ। ਹਾਂਜੀ ਕੀ ਹਾਲ ਚਾਲ ਆ? ਹਾਂ ਰਾਮਦੇਵ ਆ ਗਏ, ਰਾਮਦੇਵ ਆ ਗਏ, ਰਾਮਦੇਵ ਕਰੀ ਰਾਮਦੇਵ ਜੀ। ਹਾਂ ਲੋ ਜੀ ਹੁਣ ਚੱਲੇ ਆਪਾਂ ਫਾਰਮ ਵੱਲ ਨੂੰ, ਤੁਹਾਨੂੰ ਦਿਖਾਉਂਦੇ ਹਾਂ ਆਪਣੇ ਬਛੇਰੇ ਘੋੜੇ। ਉਧਰ ਨੂੰ ਚੱਲਿਆ ਮਾੜਾ ਜਿਹਾ ਹੁਣ। ਹੱਥ ਵੇ ਆ ਇਹ ਬਾਲਾਂ ਵਾਲਾ ਹੈ।
ਹੌਲੀ ਹੌਲੀ ਪਿਆਰ ਨਾਲ, ਹੌਲੀ ਹੌਲੀ ਲਾਉਣਾ। ਆ ਆ ਕੱਲੀ ਆ ਫੜ ਲਾ, ਆ ਛੱਡ ਦੇ, ਬੜੀ ਛੱਡ ਦੇ, ਆ ਫੜ ਲੈ ਕੱਲੀ। ਹੌਲੀ ਹੌਲੀ ਲਾਉਣਾ ਪਿਆਰ ਨਾਲ।
ਵਾਲ ਪੱਕ ਲੈਣਾ
ਨਹੀਂ ਗੱਲ, ਹੌਲੀ ਹੌਲੀ। ਆ ਇਹਦੇ ਵਾਲੀ ਕੰਘੀ ਦੂਈ ਆ।
ਬਾਈ ਯਾਰ, ਮੌਸਮ ਨਹੀਂ ਸਾਫ਼ ਹੁੰਦਾ, ਨਹੀਂ ਸਵਾਰੀ ਕਰਨ ਨੂੰ ਬਹੁਤ ਜੀ ਕਰਦਾ।
ਇੱਕ ਰਾਹ ਬਹੁਤ ਖਰਾਬ ਹੋਏ ਪਏ ਸਾਰੇ, ਖਾਰਾਂ ਪਈਆਂ ਪਈਆਂ।
ਆਹ ਦੇਖੋ ਜੀ ਰਾਹ।
ਗੁਰਕੀ ਤੂੰ ਦੂਏ ਤਰ੍ਹਾਂ ਬਣਾਈ ਇੱਕ। ਲੋ ਜੀ, ਘਰੇ ਵੀ ਰੋਟੀ ਖਾ ਲਈ, ਹੁਣ ਅਸੀਂ ਪੀਸਾ ਖਾਣਾ ਆ ਮੋਰਿੰਡੇ। ਤੇ Rasam ਨੇ ਕੀ ਖਾਣਾ?
ਬਰਗਰ।
Rasam ਨੇ ਬਰਗਰ, ਮੈਂ ਤੇ ਜੋਬਨ ਨੇ ਖਾਣਾ ਪੀਸਾ, ਅਮਨ ਨੇ ਖਾਣਾ ਬਰਗਰ।
ਪੀਜ਼ਾ Italy ਵੀ ਪੀਜ਼ਾ, ਉਰੇ ਵੀ ਪੀਜ਼ਾ।
ਪੀਸਾ ਪੀਸਾ ਚੱਲੂ ਸਾਡਾ ਤਾਂ।
ਮੈਨੂੰ ਲਿਖਿਆ ਹੋਇਆ ਆ ਦੇਖੋ, ਆ ਹੈਗਾ ਪੂਰਾ ਐ ਹੈ ਮੈਨੂੰ ਉਹਦਾ ਉੱਪਰ ਲਿਖਿਆ
ਉਹ ਮੈਨੂੰ ਲਿਖਿਆ ਪੀਸਰੀ ਦੇ। ਆ ਆ ਜਾ। ਹਾਂਜੀ, ਕੀ ਖਾਣਾ ਤੁਸੀਂ?
ਪੀਜ਼ਾ।
ਪੀਸਾ
ਪਰ ਮੈਨੂੰ ਸ਼ਾਇਦ ਕਰ ਲਾ ਮਹਾਰਾਜ।
ਕਰ ਲਿਆ ਸ਼ੈਲੀਅਰ ਉਹਨੇ, ਤੇ ਤੋਂ ਪਹਿਲਾਂ ਕਰ ਲਿਆ ਸ਼ੈਲੀਅਰ ਉਹਨੇ।
ਇੱਕ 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 ਪੀਜ਼ਾ
ਇੱਕ ਪਤਾਤੇ।
ਉਹ ਮੇਰੇ ਵਾਸਤੇ ਹੈ ਨਾ, ਕਿਉਂਕਿ ਉਹ ਦੱਸੋ
ਹੂੰ ਹਾਂ,
ਇਹਦੇ ਨਾਲ ਗੱਲ ਗਰਮ ਆ, ਗਰਮ ਆ, ਹਾਂ ਗਰਮ ਆ। ਆਮਾ ਹੱਥ ਧੋਇਆ ਅੰਮਾ,
ਬਸ ਬਸ, ਉਹ ਤਾਂ ਰਹਿਣੇ ਦਿੰਦੀ ਜੇ ਬਸ। ਧੋ ਤਾਂ ਲੈ, ਕਿੰਨੀ ਕੁ ਵਾਰ ਧੋਣੇ ਹੱਥ ਹੁਣ ਤਾਂ?
ਹੱਥ ਤੇ ਬਸ ਲੈ
ਕੋਈ ਨਾ, ਕੁਛ ਨਹੀਂ ਹੁੰਦਾ। ਪੀਸਾ ਆ ਗਿਆ ਸਾਡਾ ਪੀਸਾ, ਵਾਓ, ਗਰਮ ਆ ਜੇ ਪੁੱਤ।
ਪਾਪਾ।
ਜਿਹੜਾ ਉਰੇ ਸਾਈਜ਼ ਆ ਪੀਸੇ ਦਾ ਥੋੜਾ ਛੋਟਾ ਉਹ, ਤੇ ਜਿਹੜਾ ਆਪਣੇ ਉੱਤੇ ਉਹ ਥੋੜਾ ਵੱਡਾ ਸਾਈਜ਼ ਹੁੰਦਾ।
ਮੈਂ ਕਿਤੇ
ਚੱਕੋ ਜੀ ਬਰਗਰ। ਬਰਗਰ ਮੇਰਾ ਵੀ ਹੈ। ਹਾਂ, ਕਰ ਲਾ ਲਾਲਾ ਚੋ ਗੇਰ ਨਾ ਦੇਈ ਪਰ
ਕਰਦਾ
ਚੱਲਦਾ ਨਹੀਂ। ਚਲੋ ਲੋ ਜੀ, ਇੱਕ ਪੀਸਾ ਘਰ ਵਾਸਤੇ। ਗੁਰਕੀਰਤ ਕਹਿੰਦਾ ਚਾਚੇ ਮੇਰੇ ਵਾਸਤੇ ਵੀ ਲੈ ਕੇ ਆਈ। ਇੱਕ ਉਹਦੇ ਵਾਸਤੇ ਲੈ ਕੇ ਚੱਲਿਆ ਹੁਣ। ਹਾਂ ਹਾਂ, ਇਹ ਲੋ ਜੀ, ਘਰੇ ਪਹੁੰਚ ਚੁੱਕੇ ਅਸੀਂ। ਚੱਕੋ ਚੱਕੋ ਪੀਸਾ, ਕਰ ਟੇਸਟ, ਦੱਸ ਵੀ ਕਿਵੇਂ ਬਣਿਆ। ਕਿੱਦਾਂ ਜੀ?
ਠੀਕ ਆ, ਵਧੀਆ।
ਹੂੰ ਨਵੀਂ ਤਾਜੀ ਕੋਈ ਹੋਰ?
ਬਹੁਤ ਸੋਹਣੇ ਤੇਰੇ
ਮੀਂਹ ਕਿ ਨਹੀਂ ਪਿਆ ਹੋਵੇ?
ਨਾ ਭਾਈ, ਪਿਆ ਨਹੀਂ ਅੱਜ।
ਪਿਆ ਨਹੀਂ ਭਾਈ?
ਧੁੱਪ ਭਾਈ ਦਾ ਨਿਕਲੀ ਅੱਜ।
ਠੀਕ ਹੈ ਭਾਈ। ਲੋ ਵੀ, ਜੇ ਕਿਸੇ ਨੇ ਟਰੈਕਟਰ ਸਮਰਾਉਣੇ ਦੱਸ ਦਿਓ, ਸਾਡੇ ਘਰੇ ਦੋ ਮਕੈਨਿਕ ਹੈਗੇ ਨੇ, ਵੱਡਾ ਮਕੈਨਿਕ ਤੇ ਛੋਟਾ ਮਕੈਨਿਕ ਉੱਧਰ।
ਆਹ ਨਟ ਨਹੀਂ ਪੈਂਦਾ ਉੱਪਰਲਾ।
ਕਿਆ ਹੋ ਗਿਆ? ਲਾਉਣੇ ਆਏ ਹੁਣ?
ਇਹ ਜੀ ਪਾਉਣਾ
ਪਹਿਲਾਂ ਉੱਪਰ ਵਾਲਾ ਪਾਓ, ਫਿਰ ਆਹ ਵਾਲਾ।
ਪਿਓ ਨਹੀਂ ਪੈਂਦਾ ਸਾਲਾ ਹੇਠਲਾ।
ਤੁਹਾਨੂੰ ਚਮਗਿੱਦੜ ਵੀ ਦਿਖਾ ਦਈਏ। ਚਮਗਿੱਦੜ ਦਾ ਬੱਚਾ ਫਿਰਦਾ।
ਹੱਥ ਲਾ ਲਵਾਂ?
ਬੈਟਮੈਨ ਇਹਨੂੰ ਕਹਿੰਦੇ, ਬੈਟਮੈਨ।
ਹੱਥ ਲਾ ਲਵਾਂ?
ਫਿਰ ਅੱਗੇ ਨਟ ਇੱਧਰ।
ਲੋ ਵੀ ਕੌਣ ਤਿਆਰ ਬੈਠਾ ਉੱਪਰ, ਨੀਚੇ ਹੈਗੀ ਚਮਗਿੱਦੜ। ਦੋ ਤਿੰਨ ਲੈ ਗਿਆ ਸੀ ਉੱਪਰ, ਉਹ ਬੈਠਾ ਜਾਨਵਰ, ਥੱਲੇ ਵਿਚਾਰੀ ਚਮਗਿੱਦੜ। ਨਹੀਂ ਤਾਂ ਹੱਲ ਪਤਾ ਨਹੀਂ ਕਿਆ ਹੋਊਗਾ। ਕਿੱਧਰ ਆਂਗੀ?
ਉਹ ਤਾਂ ਲੰਘ ਟਰੈਕਟਰ ਦੇ ਵਿੱਚ।
ਉੜਦੀ ਵੀ ਆ?
ਹੂੰ।
ਹੈਂ,
ਗਏ।
ਐ ਉੜਦੀ ਆ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ। ਸ਼ਾਮ ਨੂੰ ਆਪਾਂ ਹੁੰਦੇ ਹਾਂ ਸਿਰਫ ਸਕੂਲ ਦੇ ਵਿੱਚ। ਹੁਣ ਮੀਂਹ ਹਟ ਗਿਆ, ਦੋ ਤਿੰਨ ਦਿਨ ਹੋ ਗਏ, ਪਹਿਲਾਂ ਮੀਂਹ ਪੈਂਦਾ ਤਾਂ ਇੱਧਰ ਆ ਨਹੀਂ ਹੋਇਆ ਹੈਗਾ। ਤੇ ਇੱਧਰ ਕਬੱਡੀ ਵਾਲੇ ਮੁੰਡੇ ਕਰਨ ਲੱਗੇ ਪ੍ਰੈਕਟਿਸ ਤੇ ਵਾਲੀਬਾਲ ਵਿੱਚੇ ਕ੍ਰਿਕਟ ਚੱਲਦੀ ਹੈ। ਲੋ ਜੀ, ਦੋ ਕਬੱਡੀ ਪਲੇਅਰ ਇੱਧਰ ਬੈਠੇ ਆ, ਇਹ ਦੇਖ ਰਹੇ ਆ ਉਹਨਾਂ ਨੂੰ ਐਕਸਰਸਾਈਜ਼ ਕਰਦੇ ਆ ਦੂਜਿਆਂ ਨੂੰ। ਆਹ ਖੇਲੀਏ ਕ੍ਰਿਕਟ। ਹੂੰ। ਲੋ ਜੀ, ਰਾਤੀ ਬਲੌਗ ਬਣਾਉਣਾ ਭੁੱਲ ਗਏ ਸੀ ਕਿਉਂਕਿ ਬੈਟਰੀ ਮੁੱਕ ਗਈ ਸੀ ਫੋਨ ਦੀ, ਕਿਉਂਕਿ ਬਾਹਰ ਸੀ ਫਿਰ। ਤੇ ਹੁਣ ਸਵੇਰੇ ਹੋ ਗਈ ਆ, ਇੱਥੋਂ ਨਵਾਂ ਬਲੌਗ ਸ਼ੁਰੂ ਕਰੂੰਗੇ। ਤੇ ਹੁਣ ਇੱਕ ਪਹਿਲਾ ਬਲੌਗ ਜਿਹੜਾ ਉਹਦੀ ਸਮਾਪਤੀ ਕਰਦੇ ਹਾਂ। ਚਲੋ ਸਤਿ ਸ਼੍ਰੀ ਅਕਾਲ ਕਰ ਦਿਓ। ਅੱਜ ਦਾ ਬਲੌਗ ਇੰਨਾ, ਬਾਏ ਬਾਏ, ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ, ਬਾਏ।